ਮੇਰਾ ਕੋਈ ਮੋਦੀ ਨਹੀਂ ਨਾ ਕਰ। ਜੀ ਜੀ। ਅਸੀਂ ਕਰ ਰਹੇ ਹਾਂ ਕਿ ਹੈ ਸਾਰਾ ਮਾਮਲਾ। ਹਾਂ ਜੀ ਹਾਂ ਜੀ। ਸਾਡੇ ਇਮਾਨ ਐਸਐਸਪੀ ਸਾਹਿਬ ਖੰਨਾ ਮੇ ਨਰੇਸਨ ਸਰ 15 ਗਾ ਦੇ ਸੰਬੰਧ ਵਿੱਚ ਸਦੀ ਨਾਕਾਬੰਦੀਆਂ ਲਗਾਤਾਰ ਹੀ ਚੱਲ ਰਹੀਆਂ ਸੀ। ਦਰੋਲੇ ਨਾਕਾਬੰਦੀ ਤੇ ਜੋ ਇੱਕ ਫੌਜ਼ੂਲ ਗੱਡੀ ਰੰਗ ਵਿੱਚ ਚਿੱਟਾ ਉਹਦਾ ਨੰਬਰ ਹੈਗਾ ਪੀਵੀ 72ਏ 0033 ਇਹ ਚ 5 ਨੌਜਵਾਨ ਸਵਾਰ ਸਨ ਤੇ ਲਾਪਰੀਤ ਕਰਨ ਦੇਵਗਨ ਨੇ ਗੱਡੀ ਨੂੰ ਚਲਾ ਰਿਆ ਸੀ ਕਰਨ ਦੇਵਗਨ ਦੇ ਸਾਥ ਵਿੱਚ ਪ੍ਰਾਂਤ ਕਰਮਾ ਸੀਪਕ ਪਰਮਦੀ ਇਹ ਸਾਰੇ ਸਹੱਤਾ ਆਣਾ ਸਰ ਦਾ ਜਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਚੈੱਕ ਕਰਿਆ ਸੀ ਗੱਡੀ ਦੇ ਉੱਤੇ ਡੈਸ਼ਬੋਰਡ ਤੋਂ ਸਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ 70g ਚੈੱਕ ਰਿਹਾ 50g ਮੌਤੀ ਨ ਹੋਈ ਤੇ 3g ਐਰੋਨ ਬ੍ਰਾਮ ਹੋਇਆ ਇੱਥੇ ਰਹਿਣ ਵਾਲੇ ਜਿੱਦੂ ਇਸ ਹੱਟਾ ਹੱਟਾ ਅੰਬਰਸਾਹਬ ਦੇ ਰਹਿਣਾ ਸੀ ਇਹਦਾ ਆਹਸ ਕਿ ਰਿਲੇਸ਼ਨ ਇਤਿ ਦੋਸਤੀ ਨੇ ਜੀ ਤੇ ਇਸੇ ਦਰਾਨੇ ਜਦੋਂ ਫਿਰ ਸਾਨੂੰ ਡਰਗਮਨੀ 480000 ਰੁਪਏ ਡਰਗਮਨੀ ਮਿਲੀ ਅਸੀਂ ਸਾਰੇ ਇਹਦਾ ਕਬਜ਼ੇ ਚ ਲੈ ਕੇ ਮੁਕੱਦਮਾ ਨੰਬਰ 214 ਨੰਬਰ ਮੁਕੱਦਮਾ ਦਰਜ ਕਰਕੇ ਕੈਸੇ ਰੰਗ ਕਰ ਜਿੱਥੇ ਕਿਤੇ ਯਾਰ ਜੀ ਇਹ ਸਰ ਜਾ ਰਹੇ ਸੀ ਅੰਬਰਸਾਹਬ ਕੋ ਚਿੱਡੀਗੜ ਜਾ ਰਹੇ ਤੇ ਸਪਲਾਈ ਕਰਦੇ ਸੀ ਜੀ ਨਦਰੀਆ ਸਪਲਾਈ ਵਾਲੀ ਸੀ ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ ਕੁਝ ਕੁ ਕਰ ਰਹੇ ਹਾਂ ਇਹਨਾਂ ਦਾ ਆਪਣਾ ਵੀ ਰਿਸ਼ਾ ਕੀਤਾ ਹੈ ਸੀ ਹਾਂਜੀ ਇਹ ਇਹਦਾ ਮੁੰਡਾ ਅਜੀਤ ਦੇਵਗੰਨਾ ਇਹਦੇ ਫੋਕਰ ਦੇ ਦੇਖਿਆ ਸੀ ਰਿਪੋਰਟ ਇਹਦੇ ਦੇ ਖਿਲਾਫ ਦੋ ਮੁਕੱਦਮੇ ਐਂਡਿੰਗ ਸੈਕਟਰ ਦੇ ਦਰਜ ਨੇ 1 ਕਿਲੋ ਹੈਰਨ ਦਾ ਮੁਕੱਦਮਾ ਦਰਜ ਹੈ ਜੁਨੇਸ਼ੀ ਕੰਨ ਦਰਜ ਤੇ ਉਹ ਜੇ ਸਾਹਮਣੇ ਆਇਆ ਜੀ ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ ਚੀਜ਼ ਸਪਲਾਈ ਕਰਦੇ ਸੀ ਜਿਹੜਾ ਨਸ਼ਾ ਇਹ ਤੋ ਕਿਸ ਦੇ ਦਰਾਨਾ ਆਜੂਗਾ ਸਾਹਮਣੇ ਦੇਖੋ ਫਾਟੂਨਰ ਗੱਡੀ ਲੈਟਰੀ ਚ ਆ ਰਹੀ ਆ ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੀ ਨੈਟਰੀ ਗੱਡੀ ਵਰਤਦੇ ਨੇ ਅ ਜਿਹੜੀ ਮਾਰਕਿੰਗ ਦੀ ਗੱਲ ਕਰਦੇ ਆ ਇਹ ਵੀ ਕਿਹੜੇ ਨਜੇ ਦੇ ਬਣ ਕੇ ਇਹ ਐਨਡੀ ਚ ਆਂਦੀ ਆ ਜੀ ਤੇ ਕਿੰਨੀ ਕੀਮਤ ਹੋਊਗੀ ਇਸ ਦਾ ਹੈਰੋਨ ਦਾ ਬਜਾਰੀ ਕੀਮਤ ਤਾਂ ਹੁਣ ਦੇਖੋ ਜੀ ਦਾ ਜ਼ਿਆਦਾਤਰ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ 3000 ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ ਲੋਤੀ ਤੋਂ ਬਣਿਆ ਜੀ ਤਕਰੀਬਨ ਇਹਨਾਂ ਦੇ ਇਹ ਨੌਜਵਾਨ ਦੇ ਉਪਰ ਉਮਰ ਕਿੰਨੀ ਹੈ ਇਹਨਾਂ ਦੀ ਤਕਰੀਬਨ 22 ਤੋਂ 24 ਦੇ ਦਰਮਿਆਨ ਹੀ ਨੇ ਸਾਰੇ ਇਹਨਾਂ 'ਚ ਕਿਸੇ ਦਾ ਪਰਚਾ ਵੀ ਕਰਦੇ ਪਹਾੜ ਦੀ ਦੇਵਗੰਨਾ ਅਗੇ ਦੇਵਗੰਨਾ ਜਿਹੜਾ ਮੁੱਖ ਦੂਸ਼ੀ ਆ ਇਹਦੇ ਦੋ ਖਲਾਫ ਪਹਿਲਾਂ ਹੀ ਐਨਡੀ ਦੇ ਪਾਸੇ ਦਰਜ ਨੇ ਜੀ ਕਿਲੋ ਹੈਰਨ ਦੇ ਵਿੱਚੋਂ ਜਮਾਨਤ ਮਿਲਿਆ ਤੋਂ ਤਰੀ ਹੋਏ ਨੇ ਆਏ